ਮੇਰੇ ਸਾਲੇ, ਜੇ ਮੇਰਾ ਸਾਲਾ ਮੁੱਗ ਗਿਆ, ਮੈਨੂੰ ਅੜ ਗਿਆ, ਮੁੱਗ ਤੇ ਲੱਗਿਆ ਤਾਂ ਬਹੁਤ ਆ। ਮੇਰੇ ਸਾਲੇ ਦੀ ਉਹ ਲੱਗ ਗਈ ਨਾਲ, ਆਪਦੇ ਬੰਦੇ ਦੀ ਪੱਖ ਕਰਾਉਣ ਲੱਗ ਗਈ। ਮੇਰੇ ਸਾਲੇ ਨੇ ਕਚੁੰਬਰੀ ਕਰਤਾ ਬੇਬੇ। ਹਾਏ ਹਾਏ, ਹੁਣ ਤਾਂ ਘਰੇ ਚੁੱਪ ਕਰ ਜਾ, ਘਰੇ ਤਾਂ ਉਹ ਕਹੂਗੀ ਵੀ ਖਾਇਆ ਕੁੱਟ। ਚੱਲ ਹੁਣ ਤਾਂ ਘਰੇ ਆ ਗਏ।
ਕੀ ਹੋ ਗਿਆ ਤੂੰ ਐ ਹੁਣ?
ਉਹ ਔਕੜ ਗਿਆ ਉੱਥੇ ਬਾਹਰ।
ਔਕੜ ਗਿਆ ਕਿ ਤੂੰ ਐ ਗਿਆ ਵੀ ਮੈਨੂੰ ਕੁੱਟ ਕੇ ਤੋਰਿਆ?
ਆ ਸਾਲੇ ਲੱਗਦੇ ਮੇਰੇ ਹੱਥ ਲਾ ਕੇ ਤਾਂ।
ਕਿਉਂ ਹੱਥ ਲਾ ਕੇ ਤੇ ਤੂੰ ਆਲੇ ਦੇ ਲਾਂਭਾ ਲੈ ਕੇ ਗਿਆ ਸੀ।
ਲਾਂਭਾ ਹੱਥ ਲਾ ਕੇ।
ਉੱਥੇ ਤਾਂ ਸ਼ੇਰ, ਇੱਥੇ ਸ਼ੇਰ ਬਣ ਗਿਆ ਤੇ ਉੱਥੇ ਨਾ ਬਣਿਆ।
ਉਥੇ ਬੱਖੀਆਂ ਜਿਹਾ ਪਾ ਕੇ ਅਗਲੇ ਦੇ।
ਆ ਦੋਨਾਂ, ਇਹਨੇ ਦੋਨਾਂ ਨੇ ਬੱਕਰੇ ਵਾਂਗੂ ਢਾਲਿਆ।
ਫਿਰਦੀ ਆ, ਹਾਂ, ਬੱਕਰੇ ਵਾਂਗੂ ਢਾਲਿਆ।
ਆਹੋ। ਫਿਰਦਾ ਹੰਕਾਰਿਆ।
ਦਿਖਾ।
ਆ ਤਾਂ ਤੇਰੀ ਲੱਤ ਤੋੜ ਕੇ ਤੈਨੂੰ।
ਉਹਨਾਂ ਕੁੱਤਾ ਪਏਗਾ ਮਗਰ।
ਲੈ ਯਾਰ ਦੀ ਗੱਲ ਠੀਕ ਆ। ਪਹਿਲਾਂ ਤਾਂ ਮੇਰੇ ਸਾਲੇ ਦੀ ਨੇ ਕਦੇ ਪਾਣੀ ਦਾ ਗਲਾਸ ਨਹੀਂ ਫੜਾਇਆ, ਹੁਣ ਮੇਰੇ ਸਾਲੇ ਦੀ ਉਹਦੇ ਕੁੜਤਾ ਹੀ ਫੜਾ ਗਈ। ਗੱਲ ਤਾਂ ਠੀਕ ਆ ਉਹਦੀ, ਫਿਰਦੀ ਤਾਂ ਇਹ ਜ਼ਮੀਨ ਦੇ ਮਗਰ ਆ। ਦੇਖਣਾ ਪਊ, ਕੋਈ ਗੱਲ ਨਹੀਂ, ਸੋਚਦੇ ਆ ਘਰੇ ਜਾ ਕੇ ਕੀ ਬਣਦਾ, ਦੇਖਦੇ ਆ ਕੀ ਮਾਹੌਲ ਆ ਘਰੇ ਜਾ ਕੇ, ਕਰਦਾ ਕੋਈ ਗੱਲ ਨਹੀਂ ਮਾਰਨਾ ਵਿਚਾਰ। ਠੀਕ ਆ, ਜਾਨੇ ਯਾਰ, ਦਿੰਨਾ ਇਹਨੂੰ ਖੱਤੇ। ਮੇਰੇ ਸਾਲੇ ਦੀ ਉਹਦੇ ਨੇੜੇ ਨੇੜੇ ਲੱਗੀ ਗਈ ਆ, ਰੋਟੀਆਂ ਤੈਨੂੰ ਚੋਪੜੀਆਂ ਵੀ, ਤੱਤੀਆਂ ਵੀ, ਉਹ ਤਾਂ ਬੜਾ ਕੁਛ ਕਰਿਆ, ਬੜੇ ਢੰਗ ਹੁੰਦੇ ਆ। ਉਹ ਗੱਲ ਸਿਆਣਿਆਂ ਦੀ ਸੱਚੀ ਆ, 365 ਚਲਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰਦੇ, ਗੱਲ ਸੱਚੀ ਆ। ਉਹਦਾ ਵਿਆਹੇ ਬੰਦੇ ਦੀ ਭੈਣ ਦੇ ਯਾਰ ਦੀ ਜੂਨ ਤਾਂ ਕਿਹੜੀ ਆ। ਨਾ ਲੈ ਕੇ ਗੇਲੇ ਨੂੰ ਯਾਰ ਨਾਲ ਨਾ ਬਾਬੇ ਕੋਲੇ ਚੱਲਦੇ ਆ ਵੀ ਲੈ ਬਾਬਾ ਭਰ ਦੇ ਤੋਪਾ, ਐ ਨਹੀਂ ਕੰਮ ਲੋਟ ਆਉਂਦਾ। ਮਾਂ ਵੀ ਨਹੀਂ ਦੀਂਦੀ ਘਰੇ, ਆਈ ਨਹੀਂ ਹੋਣੀ। ਹੋ ਹੋ, ਗਰਮੀ ਬਹੁਤ ਆ ਯਾਰ। ਆਏ ਆ, ਪਾਣੀ ਧਾਣੀ ਵੀ ਚੱਲ ਆਪ ਹੀ ਪੀਵਾਂਗੇ। 2 ਮਿੰਟ ਦਮ ਲੈਨੇ ਆ ਯਾਰ, ਕਰੀਏ ਆਰਾਮ 2 ਮਿੰਟ। ਤੇ ਮਾਂ ਹੁੰਦੀ ਤਾਂ ਪਾਣੀ ਫੜਾਉਣ ਦੀ, ਤਾਂ ਪਾਣੀ ਫੜਾਉਣ ਵਾਲਾ ਵੀ ਨਹੀਂ ਕੋਈ ਹੈਗਾ। ਦੇਖੀ ਜਾਓ।
ਆ ਗਿਆ ਲੈ, ਮੈਨੂੰ ਲੱਗਦਾ ਬਾਹਰੋਂ ਪਤਾ ਨਹੀਂ ਕਿੱਥੋਂ ਆਇਆਗਾ, ਆ ਕੇ ਬਹਿ ਗਿਆ। ਆ ਗਿਆ ਬਾਈ?
ਹਾਂ, ਆ ਗਿਆ ਭਾਈ।
ਲੈ ਪਾਣੀ ਪੀ ਲੈ।
ਓ ਭਾਈ।
ਐ ਜੇ ਕਿਵੇਂ ਹੋ ਰਿਹਾਗਾ?
ਆ ਠੀਕ ਆ ਭਾਈ।
ਕਿਉਂ?
ਵਧੀਆ, ਜਿਹੜਾ ਟਾਈਮ ਪਾਸ ਹੋਈ ਜਾਂਦਾ ਭਾਈ।
ਕਿ ਟਾਈਮ ਪਾਸ ਹੋਣ ਨੂੰ ਕੀ ਹੋ ਗਿਆ?
ਹੋਰ? ਵਧੀਆ ਬਸ ਭਾਈ, ਜਿਹੜਾ ਟਾਈਮ ਪਾਸ ਹੋਈ ਜਾਂਦਾ।
ਕਿੱਥੋਂ ਆਏਗਾ ਹੁਣ?
ਮੈਂ ਤਾਂ ਭਾਈ ਕੰਮ ਗਿਆ ਸੀਗਾ।
ਕੀ ਕੰਮ ਗਿਆ ਸੀਗਾ?
ਕੰਮ ਗਿਆ ਸੀਗਾ, 100 ਕੰਮ ਹੁੰਦੇ ਆ ਭਾਈ, ਮੈਨੂੰ ਕਿਹੜਾ ਇੱਕ ਅੱਧਾ ਕੰਮ ਹੈਗਾ। ਬਥੇਰੇ ਕੰਮ ਨੇ।
ਤੇ ਫਿਰ ਮੈਨੂੰ ਦੱਸਣਾ ਨਹੀਂ ਹੈਗਾ?
ਉਹ ਭਾਈ ਦੱਸਣ ਵਾਲੇ ਕੰਮ ਹੁੰਦੇ ਨਹੀਂ ਗੇ, ਉਹ ਤੁਹਾਨੂੰ ਕੀ ਦੱਸਾਂ।
ਕਿਉਂ, ਦੱਸਣ ਵਾਲੇ ਕਾਹਤੋਂ ਨਹੀਂ ਹੁੰਦੇ?
ਹੁੰਦੇ ਨਹੀਂ ਕੋਈ ਭਾਈ।
ਲੈ, ਐਂ ਕਾਹਤੋਂ ਭਾਈ ਭਾਈ ਪੈਣਾਗਾ?
ਮੈਂ ਤੈਨੂੰ ਉਹ ਕੁਛ ਨਹੀਂ ਕਿਹਾ ਭਾਈ ਭੱਜ ਕੇ ਪੈਣ ਦਾ।
ਹੋਰ ਕੀ ਹੈ?
ਕਿਹਾ ਤਾਂ ਕਿਹਾ ਹੈਗਾ, ਤੁਸੀਂ ਆਪਦਾ ਕੰਮ ਕਰੋ, ਮੈਂ ਤਾਂ ਆਰਾਮ ਕਰਦਾ 2 ਮਿੰਟ।
ਤੇ ਮੈਂ ਤਾਂ ਕੁਛ ਕਿਹਾ ਹੀ ਨਹੀਂ ਤੈਨੂੰ, ਆਰਾਮ ਕਰਨ ਨੂੰ ਕੀ ਆ?
ਮੈਂ ਵੀ ਨਹੀਂ ਕਿਹਾ ਭਾਈ ਤੁਹਾਨੂੰ ਕੁਛ।
ਹਾਂ ਫੇਰ ਤੂੰ ਆਖਿਆ ਸੀ ਮੈਂ ਮੰਡੀ ਜਾਊਂਗਾ, ਮੰਡੀ ਨਹੀਂ ਗਿਆ?
ਉਹ ਕਿਹੜੀ ਮੰਡੀ ਭਾਈ, ਮੇਰਾ ਤਾਂ ਹੋਰ ਹੀ ਨਹੀਂ ਕਜੀਏ ਲੋਟ ਆਉਂਦੇ, ਮੇਰਾ ਤਾਂ ਆਪਦੀ ਢਾਂਚਾ ਲੋਟ ਆਉਂਦਾ।
ਤੇ ਨਾਲੇ ਤੂੰ ਮੈਨੂੰ ਕਹਿ ਕੇ ਗਿਆ ਸੀਗਾ ਵੀ ਮੈਂ ਮੰਡੀ ਜਾਣਾ ਜੇ ਕੁਛ ਮੰਗਾਉਣਾਗਾ।
ਉਹ ਭਾਈ ਕੰਮ ਕਰ ਲੋ, ਕਿਹੜੀਆਂ ਮੰਡੀਆਂ ਤੁਸੀਂ ਜਾ ਕੇ।
ਕਰਤੇ ਵਾਅਦੇ ਪੂਰੇ? ਕਹਿਣ ਵਾਲੇ ਹੀ ਆ ਬਸ ਕੱਲਾ।
ਹੋਈ ਖੜੇ ਨੇ ਭਾਈ ਵਾਅਦੇ ਪੂਰੇ, ਤੁਸੀਂ ਜਾਓ। ਕੰਮ ਕਰ ਲਓ ਆਪਦਾ, ਆਰਾਮ ਕਰ ਲੈਣ ਦੇ ਭਾਈ ਮੈਨੂੰ 2 ਮਿੰਟ।
ਆਰਾਮ ਕਰਨ ਨੂੰ ਮੈਂ ਕਿਹੜਾ ਕੁਛ ਕਹਿਣੀ ਹੈਗੀ। ਲੈ ਲਾਤੀ ਉਹਨੇ ਉਂਗਲ ਮਰਨੇ ਨੇ, ਉਹਦੇ ਕੋਲ ਹੀ ਗਿਆ ਹੋਣਾ ਗੇਲੇ ਕੋਲੇ। ਉਹਦੀ ਉਂਗਲ ਤੋਂ ਬਿਨਾਂ ਇਹ ਕੰਮ ਹੁੰਦਾ ਨਹੀਂਗਾ, ਉਹੀ ਉਂਗਲ ਲਾਉਂਦਾਗਾ ਸਾਰੀ, ਸਾਡਾ ਘਰ ਹੀ ਖਰਾਬ। ਸਤਿ ਸ੍ਰੀ ਅਕਾਲ। ਨੀ ਆ ਗਿਆ ਮੇਰਾ ਪੁੱਤ, ਸਕੂਲੋਂ ਪੜ੍ਹ ਆਇਆ ਪੁੱਤ?
ਹਾਂ।
ਆ ਬੈਗ ਲਾਹ ਦੇ ਪੁੱਤ, ਭਾਰੀ ਵਾਲਾ ਗਾ, ਗਰਮੀ ਵਾਲੀ ਹੈ ਨੀ, ਮੇਰੇ ਪੁੱਤ ਨੂੰ ਤਾਂ ਮੁੜਕਾ ਆਇਆ ਪਿਆ ਗਾ। ਹਾਏ ਹਾਏ, ਇੰਨਾ ਮੁੜਕਾ ਆ ਗਿਆ ਮੇਰੇ ਸੋਹਣੇ ਪੁੱਤ ਨੂੰ, ਹੈਂ?
ਹਾਂ।
ਲੇਟ ਛੁੱਟੀ ਹੋਈ ਅੱਜ ਕਿ ਬਾਹਰ ਮੁੰਡਿਆਂ ਨਾਲ ਖੇਡਣ ਲੱਗ ਗਏ ਸੀ?
ਨਾ ਨਾ, ਲੇਟ ਛੁੱਟੀ ਹੋਈ।
ਕਿਉਂ?
ਉਹ ਡਬਲ ਕਲਾਸ ਲੱਗੀ ਸੀ।
ਡਬਲ ਲੱਗੀ ਸੀ। ਹਾਏ, ਕਿੰਨੀ ਗਰਮੀ ਆਈ ਪਈ ਹੈ ਮੇਰੇ ਪੁੱਤ ਨੂੰ। ਪਾਣੀ ਲਿਆ ਕੇ ਦੇਵਾਂ ਪੁੱਤ ਪਹਿਲਾਂ?
ਲਿਆ ਦੇ।
ਹੂੰ?
ਲਿਆ ਦੇ।
ਥੱਕੇ ਤਾਂ ਨਹੀਂ ਹੈ? ਭੁੱਖ ਤਾਂ ਨਹੀਂ ਲੱਗੀ ਕਾਸੇ? ਤੂੰ ਪਹਿਲਾਂ ਆ ਜਾਂਦਾ, ਤੇਰਾ ਮਾਮਾ ਆਇਆ ਸੀਗਾ ਅੱਜ।
ਕੀ ਲਿਆਇਆ ਮਾਮਾ?
ਮਾਮਾ ਤੇਰਾ ਚੀਜ਼ੀ ਲੈ ਕੇ ਆਇਆ ਤੇਰੇ ਵਾਸਤੇ, ਕੇਲੇ ਲੈ ਕੇ ਆਇਆ ਹੈਗਾ। ਪਹਿਲਾਂ ਕੇਲੇ ਖਾਣੇ ਆ ਕਿ ਪਹਿਲਾਂ ਪਾਣੀ ਪੀਵੇਂਗਾ?
ਪਾਣੀ ਲਿਆ ਦੇ।
ਪਹਿਲਾਂ ਪਾਣੀ ਲੈ ਕੇ ਦੇਵਾਂ? ਚੰਗਾ, ਲਿਆ ਕੇ ਦਿੰਨੀ ਆ। ਪੜ੍ਹ ਲਿਆ ਕਰ ਪੁੱਤ ਚੰਗਾ, ਸਮਾਰ ਕੇ ਪੜ੍ਹਿਆ ਕਰ ਮੇਰਾ ਪੁੱਤ ਬਣ ਕੇ। ਜੇ ਪੜ੍ਹੇਗਾ ਨਾ ਫੇਰ ਤੇਰਾ ਮੈਂ ਵਿਆਹ ਕਰੂੰਗੀ, ਨਾ ਤਾਂ ਨਾਲ ਨੌਕਰੀ ਤੇ ਲੱਗ ਜਾ, ਹੈਂ। ਫੇਰ ਤੈਨੂੰ ਸੋਹਣੀ ਬਹੂ ਲਿਆ ਕੇ ਦੇਊਂਗੀ। ਚੰਗਾ, ਤੇਰੇ ਤਾਏ ਨੂੰ ਨਾ ਵੜਿਆ ਕੇ ਰੱਖਿਆ ਕਰ ਤੇ ਆਪਾਂ ਉਹ ਤੋਂ ਜ਼ਮੀਨ ਜਮੂਨ ਨਾਂ ਕਰਾ ਲਈਏ, ਫਿਰ ਤੇਰੇ ਕੋਲ 5 ਕਿੱਲੇ ਹੋ ਜਾਣਗੇ।
ਠੀਕ ਆ।
ਠੀਕ ਆ, ਉਹਨੂੰ ਪਾਣੀ ਮੰਗਦਾ ਹੁੰਦਾ, ਪਾਣੀ ਦੇ ਕੇ ਆਇਆ ਕਰ, ਜਿਹੜੀ ਚੀਜ਼ ਮੰਗੇ ਉਹਦੇ ਆਖੇ ਲੱਗ ਜਾਇਆ ਕਰ, ਚੰਗਾ?
ਠੀਕ ਆ।
ਹਾਂ, ਮੈਂ ਤੈਨੂੰ ਪਾਣੀ ਲਿਆਉਣੀ ਪੁੱਤ, ਚੰਗਾ, ਹੁਣ ਲੈ ਕੇ ਆਉਣੀ। ਲੈ ਪੁੱਤ, ਪਾਣੀ ਪੀ ਲੈ। ਲੈ, ਮੈਂ ਤੈਨੂੰ ਕੇਲੇ ਲਿਆ ਕੇ ਦੇਵਾਂ?
ਲੈ ਲੈ।
ਲਿਆਉਣੀ। ਕੈ ਖਾਵੇਂਗਾ, ਇੱਕ ਖਾਵੇਂਗਾ ਕਿ ਦੋ ਖਾਵੇਂਗਾ ਕਿ ਸਾਰੇ ਲੈ ਕੇ ਧਰਦਾਂ ਤੇਰੇ ਕੋਲ? ਇੱਕ ਨਾਲ ਕਿਹੜਾ ਰੱਜ ਲੇਗਾ ਤੂੰ? ਲੈ।
ਸਕੂਲੋਂ ਖਾ ਕੇ ਆਇਆ ਸੀ ਰੋਟੀ।
ਕੀ ਖਾ ਕੇ ਆਇਆ ਸਕੂਲ ਤੋਂ?
ਆਪਾਂ ਦਾਲ ਰੋਟੀ ਹੋਈ ਸਕੂਲ।
ਦਾਲ ਰੋਟੀ ਬਣਾਈ ਸੀ। ਘਰੋਂ ਪਰੌਂਠਾ ਦਿੱਤਾ ਜਿਹੜਾ ਉਹ?
ਉਹ ਵੀ ਖਾ ਲਿਆ ਸੀ।
ਖਾ ਲਿਆ ਸੀਗਾ। ਅੱਛਾ, ਹੋਰ?
ਹੋਰ ਕੁਛ ਨਹੀਂ।
ਕੁਛ ਨਹੀਂ ਹੋਰ?
ਤੇ ਮੰਮੀ।
ਹਾਂ।
ਮੈਨੂੰ ਨਾ ਜਾਂ ਤਾਂ ਨੈਟ ਪਵਾ ਕੇ ਦੇ ਜਾਂ ਵਾਈਫਾਈ ਲਵਾ ਕੇ ਦੇ।
ਲੈ, ਹੁਣ ਪੁੱਤ ਤੈਨੂੰ ਸਕੂਲੋਂ ਤਾਂ ਟਾਈਮ ਨਹੀਂ ਲੱਗਦਾ ਹੈਗਾ, ਪਰ ਇੰਨਾ ਹੁਣ ਤੂੰ ਹਜੇ ਵਾਈਫਾਈ ਆਪਾਂ ਲਵਾ ਕੇ ਕੀ ਕਰਨੀ ਆ?
ਪਰ ਨੈਟ ਪਵਾ ਦੇ।
ਨੈਟ ਤਾਂ ਪਵਾ ਦੂੰ ਕੋਈ ਨਾ, ਤੇਰੇ ਤਾਏ ਵਾਲਾ ਤਾਂ ਆਪਾਂ ਕਰ ਲਈਏ ਜੁਗਾੜ ਜਿਹਾ ਪਹਿਲਾਂ ਫਿਰ।
ਠੀਕ ਆ ਮੰਮੀ।
ਠੀਕ ਆ, ਨਾਲ ਤਾਂ ਫਿਰ ਤੈਨੂੰ ਮੈਂ ਵਾਈਫਾਈ ਲਵਾ ਦੂੰਗੀ, ਹੈਂ, ਤੇ ਨਾਲ ਤੈਨੂੰ ਨੈਟ ਪਵਾ ਦੂੰਗੀ ਤੇ ਆਪਾਂ ਉਹਦੇ ਵਾਲਾ ਜੁਗਾੜ ਕਰ ਲਈਏ ਜਿਹੜਾ ਜ਼ਮੀਨ ਵਾਲਾ ਗਾ।
ਠੀਕ ਆ।
ਉਹ ਹੋ ਗਿਆ ਜਦੋਂ ਫਿਰ ਤੈਨੂੰ ਸਾਰਾ ਕੁਝ ਉੱਥੇ ਵੱਡੀ LCD ਲਵਾ ਦੂੰ ਤੇਰੇ ਕਮਰੇ 'ਚ। ਚੰਗਾ?
ਠੀਕ ਆ।
ਮੇਰਾ ਪੁੱਤ ਬਸ ਤੂੰ ਮੇਰਾ ਪੁੱਤ ਨਾ, ਸੋਹਣਾ ਪੁੱਤ ਮੇਰਾ, ਤੇ ਬਾਹਲੀ ਜਿੱਦ ਨਾ ਕਰਿਆ ਕਰ, ਚੰਗਾ?
ਠੀਕ ਆ ਮੰਮੀ।
ਹਾਂ।
ਤੇ ਚੰਗਾ, ਮੈਂ ਵਰਦੀ ਬਦਲ ਆਵਾਂ।
ਬਦਲ ਲੈ, ਬਦਲ ਪੁੱਤ, ਜਾ ਬਦਲ ਲੈ। ਕਹਿੰਦੇ ਹੁੰਦੇ ਆ ਕਿ ਬਾਹਰੋਂ ਆਇਆ ਗਾ ਮਰਨਾ, ਰੰਗ ਢੰਗ ਹੀ ਬਦਲੇ ਪਏ ਨੇਗੇ। ਅੱਜ ਫੇਰ ਮੈਨੂੰ ਲੱਗਦਾ ਗੇਲੇ ਕੋਲ ਹੀ ਬੈਠਾ ਹੋਊਗਾ ਜਾ ਕੇ, ਉਹੀ ਲਾਉਂਦਾ ਇਹਦੇ ਉਂਗਲਾਂ, ਹੋਰ ਇਹ ਕਿਸੇ ਦੀ ਉਂਗਲ ਤੇ ਨਹੀਂ ਚੜ੍ਹਦਾ ਜਿੰਨੀ ਉਹ ਉਂਗਲਾਂ ਲਾਉਂਦਾ ਗਾ। ਸਾਰਾ ਘਰ ਹੀ ਸਾਡਾ ਉਹ ਖਰਾਬ ਕਰੀ ਜਾਂਦਾ। ਉਹਦੇ ਵਾਲੇ ਨੇ ਵੀ ਨੀ ਅਸਰ ਉਸਰ ਕਰਿਆ ਕੋਈ। ਕੱਲ੍ਹ ਤਾਂ ਮਰਨਾ ਮੈਨੂੰ ਕਹਿ ਕੇ ਗਿਆ ਸੀ, ਮੈਂ ਤੇਰੇ ਵਾਸਤੇ ਕੱਪੜੇ ਕੁੱਪੜੇ ਲੈ ਕੇ ਆਉਂਗਾ। ਹੁਣ ਕਹਿੰਦਾ ਮੇਰੇ ਕੋਲ ਕਿੱਥੇ ਆ ਭਾਈ ਪੈਸੇ, ਮੈਂ ਕਿੱਥੋਂ ਲਿਆਵਾਂ? ਚਲ ਉਹਦੇ ਵਾਲਾ ਸਮਾਨ ਜਿਹਾ ਦੇਖਦੇ ਹਾਂ ਜਿਹੜਾ ਅੱਜ ਦਿੱਤਾ ਬਾਬੇ ਨੇ, ਉਹ ਪਾਵਾਂ ਉਹਨੂੰ, ਕਿਤੇ ਉਹਨੂੰ ਪਤਾ ਵੀ ਨਾ ਲੱਗ ਜੇ ਮਰਨੇ ਨੂੰ।
ਗੇਲਾ ਯਾਰ ਝੂਠਾ ਨਹੀਂ ਸੀ, ਗੱਲ ਤਾਂ ਸੱਚੀ ਕਹਿੰਦਾ ਕੰਜਰ ਦਾ। ਚੱਲ ਦੇਖਦਾ, ਘੰਟਾ ਹੋ ਗਿਆ ਰਸੋਈ 'ਚ ਖੜ ਖੜ ਕਰੀ ਜਾਂਦੇ ਨੇ, ਦੇਖਾਂ ਕੀ ਕਰਦੀ ਆ, ਦੇਖਣਾ ਤਾਂ ਪਊ ਗੇਲਾ ਯਾਰ। ਅੱਛਾ, ਠੀਕ ਆ, ਆਹ ਕਰਾਮਾਤ ਹੋਈ ਜਾਂਦੀ ਆ। ਚੱਲ ਲੈ ਕੇ ਆਉਣ ਦੇ ਰੋਟੀ ਨੂੰ, ਦੇਖਦਾ। ਠੀਕ ਆ, ਠੀਕ ਆ।
ਲੈ ਪਾ ਦਾਂ ਦਵਾ ਦਵ ਪਾ ਕੇ, ਤੇ ਕਿਤੇ ਦੇਖ ਵੀ ਨਾ ਲਵੇ ਕੋਈ। ਯੱਕ ਦੇਣੇ ਮੈਂ ਉਹਨੂੰ ਰੋਟੀ ਫੜਾ ਦਾਂ ਤੇ ਖਾ ਲੂਗਾ ਰੋਟੀ, ਫਿਰ ਦੇਖਦੇ ਆਂਗੇ ਜੇ ਖਾਊਗਾ ਤਾਂ ਕਰੂਗਾ ਕੰਮ। ਪਰ ਭਾਈ।
ਕੀ ਆ ਭਾਈ?
ਲੈ ਰੋਟੀ ਖਾ ਲਾ।
ਰੋਟੀ ਆ ਭਾਈ?
ਹਾਂ।
ਮੈਂ ਨਹੀਂ ਖਾਣੀ ਭਾਈ।
ਕਿਉਂ, ਕਾਹਤੋਂ ਨਹੀਂ ਖਾਣੀ ਹੈਗੀ ਤੈਂ?
ਹੈ ਨਹੀਂ, ਮੇਰਾ ਚਿੱਤ ਨਹੀਂ ਠੀਕ ਭਾਈ।
ਕਾਹਤੋਂ ਨਹੀਂ ਚਿੱਤ ਠੀਕ ਹੈਗਾ? ਹੁਣ ਰੋਟੀ ਤਾਂ ਖਾਣੀ ਹੈਗੀ।
ਬਿਮਾਰ ਹੋ ਰਿਹਾ ਭਾਈ ਮੈਂ।
ਬਿਮਾਰ ਨੂੰ ਕਿ ਡਾਕਟਰ ਤੋਂ ਦਵਾਈ ਲਿਆ।
ਲਿਆਂਦੀ ਆ ਭਾਈ ਉਹਨੇ।
ਲੈ ਫੜ, ਖਾ ਲੈ ਇੱਕ ਅੱਧੀ ਰੋਟੀ।
ਉਸੇ ਨੇ ਕਿਹਾ ਭਾਈ, ਕਹਿੰਦਾ ਵੀ ਰੋਟੀ ਖਾਣੀ ਨਹੀਂ।
ਤੇ ਰੋਟੀ ਨਾਲ ਕਾਹਦਾ ਗੁੱਸਾ, ਰੋਟੀ ਤਾਂ ਖਾ ਲਾ।
ਉਹ ਭਾਈ, ਜਦੋਂ ਤੁਹਾਨੂੰ ਕੇਰਾਂ ਕਹਿਤਾ ਵੀ ਰੋਟੀ ਖਾਣੀ ਨਹੀਂ, ਡਾਕਟਰ ਨੇ ਬੰਦ ਕੀਤੀ ਆ।
ਲੈ ਊਂ ਲੱਛਣ ਕਾਹਤੋਂ ਕਰਦਾ, ਜੇ ਖਾਣੀ ਆ ਖਾ ਲਾ, ਫਿਰ ਤੇਰੀ ਮਾਂ ਕਹਿ ਦੂਗੀ ਰੋਟੀ ਨਹੀਂ ਫੜਾਈ ਹੈਗੀ।
ਲੈ ਜਾਓ ਭਾਈ, ਮੈਂ ਕਿਹੜਾ ਤੁਹਾਨੂੰ ਕਿਹਾ ਵੀ ਰੋਟੀ ਲਿਆਓ।
ਚੰਗਾ ਭਲਾ ਤਾਂ ਘਰੋਂ ਗਿਆਗਾ।
ਆਪਦੀ ਲੈ ਜਾਓ ਮੋੜ ਕੇ।
ਚੰਗਾ ਭਲਾ ਗਿਆਗਾ, ਲਾਤੀਆਂ ਉਂਗਲਾਂ ਬਸ ਤੇਰੇ। ਨਹੀਂ ਖਾਣੀ ਨਾ ਖਾ, ਫਿਰ ਕੰਮ ਕਰ ਆਪਦਾ। ਐਡੀ ਵੀ ਨਹੀਂ ਗੱਲ ਹੈਗੀ, ਬੰਦੇ ਨੂੰ ਰੋਟੀ ਫੜਾਉਂਦੇ, ਰੋਟੀ ਤਾਂ ਬੰਦਾ ਫੜ ਲੇ।
ਅੱਛਾ ਅੱਛਾ, ਬਾਹਲੀ ਹੁਸ਼ਿਆਰ ਬਣਦੀ ਸੀ। ਜਿਹੜੀਆਂ ਤੂੰ ਹੁਸ਼ਿਆਰੀਆਂ ਖੇਡਦੀ ਆਂ ਨਾ, ਉਹ ਮੇਰੇ ਨਹੁੰਆਂ 'ਚ ਨੇ। ਕੋਈ ਗੱਲ ਨਹੀਂ, ਇਹ ਹਿੱਕ ਤੇ ਦੀਵਾ ਜੇ ਨਾ ਬਾਲਿਆ ਨਾ, ਮੈਨੂੰ ਕਰਨੈਲ ਕਿਹਨੇ ਆਖਣਾ? ਕੋਈ ਗੱਲ ਨਹੀਂ, ਦਿਖਾਊਂ ਤੈਨੂੰ ਪੰਜੀ ਦਾ ਭੌਣਾ।